ਹੁਸ਼ਿਆਰਪੁਰ ਪੁਲੀਸ ਨੇ ਵੱਖ ਵੱਖ ਸ਼ਹਿਰਾਂ 'ਚ ਅਪਰਾਧਿਕ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਛੇ ਗੈਂਗਸਟਰਾਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਅੱਠ ਪਿਸਤੌਲ ਸਮੇਤ ਕਾਰ ਅਤੇ ਮੋਟਰਸਾਈਕਲ ਵੀ ਬਰਾਮਦ ਕੀਤੇ ਨੇ। ਪੁਲਿਸ ਲਾਈਨ ਹੁਸ਼ਿਆਰਪੁਰ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਜ਼ਿਲ੍ਹਾ ਪੁਲਿਸ ਮੁਖੀ ਨਵਜੋਤ ਸਿੰਘ ਮਾਹਲ ਨੇ ਦੱਸਿਆ ਕਿ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਦੇ ਵਿਰੁੱਧ ਪਹਿਲਾਂ ਵੀ ਵੱਖ-ਵੱਖ ਥਾਣਿਆਂ 'ਚ ਸੰਗੀਨ ਮਾਮਲੇ ਦਰਜ ਨੇ। ਉਹਨਾਂ ਦੱਸਿਆ ਕਿ ਕਾਬੂ ਕੀਤਾ ਦੋਸ਼ੀ ਪਰਨਮ ਸਹਿਗਲ, ਜਿਸ ਦੀ ਉਮਰ ਵੀਹ ਸਾਲ ਦੀ ਹੈ ਤੇ ਪਹਿਲਾਂ ਹੀ ਦਸੂਹਾ 'ਚ ਕਾਰ ਬਾਜ਼ਾਰ ਦੇ ਮਾਲਕ ਦੇ ਕਤਲ ਕੇਸ 'ਚ ਲੋੜੀਂਦਾ ਸੀ ਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਤਿੰਨ ਹੋਰ ਇਰਾਦਾ ਕਤਲ ਦੇ ਮਾਮਲਿਆਂ 'ਚ ਲੋੜੀਂਦੇ ਸਨ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਕਾਬੂ ਕੀਤੇ ਗਏ ਇਨ੍ਹਾਂ ਗੈਂਗਸਟਰਾਂ ਨਾਲ ਹੋਰ ਵੀ ਵੱਡੀਆਂ ਵਾਰਦਾਤਾਂ ਨੂੰ ਟਰੇਸ ਕਰਨ 'ਚ ਪੁਲਿਸ ਨੂੰ ਸਫਲਤਾ ਹਾਸਲ ਹੋਵੇਗੀ ਤੇ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਦੀ ਪਹਿਚਾਣ ਪਰਨਬ ਸਹਿਗਲ, ਰਜਤ ਵਾਸੀ ਹੁਸ਼ਿਆਰਪੁਰ, ਜਸਮੀਤ ਸਿੰਘ ਵਾਸੀ ਹੁਸ਼ਿਆਰਪੁਰ, ਸੁਨੀਲ ਕੁਮਾਰ ਵਾਸੀ ਹੁਸ਼ਿਆਰਪੁਰ, ਪਰਮਜੀਤ ਸਿੰਘ ਲਾਲੀ ਵਾਸੀ ਹੁਸ਼ਿਆਰਪੁਰ ਅਤੇ ਵਰਿੰਦਰਜੀਤ ਸਿੰਘ ਵਾਸੀ ਹੁਸ਼ਿਆਰਪੁਰ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਤੋਂ ਅੱਠ ਪਿਸਤੌਲ, ਬੱਤੀ ਬੋਰ ਸਮੇਤ ਇਕੱਤੀ ਰੌਂਦ ਜਿੰਦਾ, ਇੱਕ ਮੋਟਰਸਾਈਕਲ, ਇੱਕ ਕਾਰ ਅਤੇ ਪੰਜਾਹ ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ।
ਮਤਲਬ ਕਿ ਉਹ ਅਜੇ ਮੈਨੂੰ ਥੋੜੀ ਜਿਹੀ ਨੌਲੇਜ ਹੈ, ਇੱਕ ਦੇ ਉੱਤੇ ਲਿਖਿਆ ਹੋਇਆ ਡੀਜੀਪੀ ਸ਼੍ਰੀ ਦਿਨਕਰ ਗੁਪਤਾ ਜੀ, ਜੋ ਕਿ ਸਾਡੇ ਪੰਜਾਬ ਪੁਲਿਸ ਦੇ ਹੈੱਡ ਨੇ, ਉਹਨਾਂ ਦੀ ਹਦਾਇਤਾਂ ਤੇ ਅਸੀਂ ਮਾੜੇ ਅਨਸਰਾਂ ਦੇ ਖਿਲਾਫ ਇੱਕ ਸਪੈਸ਼ਲ ਮੁਹਿੰਮ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਚਲਾਈ ਹੋਈ ਹੈ। ਇਸ ਮੁਹਿੰਮ ਨੂੰ ਉਸ ਵਕਤ ਬਹੁਤ ਵੱਡਾ ਹੰਗਾਰਾ ਮਿਲਿਆ ਜਦੋਂ ਅਸੀਂ ਦੋ ਵੱਖਰੇ ਵੱਖਰੇ ਗਰੁੱਪਸ ਨੂੰ ਫੜਿਆ ਤੇ ਉਹਨਾਂ ਕੋਲੋਂ ਅਸੀਂ ਅੱਠ ਰਿਵਾਲਵਰ ਪਿਸਟਲ ਰਿਕਵਰ ਕੀਤੇ ਨੇ ਸਮੇਤ ਹਥਿਆਰ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇੱਕ ਲੜਕਾ ਜਿਸ ਦਾ ਨਾਮ ਪਰਨਵ ਸਹਿਗਲ ਹੈ, ਉਸਨੇ ਸੱਤਵੇਂ ਮਹੀਨੇ ਦੇ ਵਿੱਚ ਦਸੂਹੇ ਦੇ ਵਿੱਚ ਇੱਕ ਗੋਲੀकांਡ ਹੋਇਆ ਸੀਗਾ। ਇੱਕ ਕਾਰ ਡੀਲਰ ਨੂੰ ਗੋਲੀ ਮਾਰ ਕੇ ਉਸ ਦਾ ਰਿਵਾਲਵਰ ਖੋਹ ਕੇ ਲੈ ਗਏ ਸੀ ਤੇ ਬਾਅਦ ਦੇ ਵਿੱਚ ਉਸ ਡੀਲਰ ਦੀ ਮੌਤ ਹੋ ਗਈ ਸੀ।
ਇਹ ਪ੍ਰਣਵ ਸਹਿਗਲ ਉਸ ਕੇਸ ਦੇ ਵਿੱਚ ਇਨਵੋਲਵਡ ਹੈ ਤੇ ਹੋਰ ਇਸ ਦੇ ਖਿਲਾਫ ਦੋ ਮੁਕੱਦਮੇ ਤਿੰਨ ਸੌ ਸੱਤ ਦੇ ਰਜਿਸਟਰਡ ਹੈ। ਇਹ ਉੱਨੀ ਵੀਹ ਸਾਲ ਦਾ ਬੱਚਾ, ਬੀਬੀਏ ਨੇ ਕੀਤੀ ਹੋਈ ਹੈ, ਬਟ ਇਹ ਕ੍ਰਾਈਮ ਦੀ ਦੁਨੀਆ ਦੇ ਵਿੱਚ ਬਹੁਤ ਤੇਜ਼ੀ ਨਾਲ ਵੱਧ ਰਿਹਾ ਸੀ, ਜੋ ਕਿ ਸਾਡੀ ਹੁਸ਼ਿਆਰਪੁਰ ਪੁਲਿਸ ਦੀ ਟੀਮ ਨੇ ਇਸ ਨੂੰ ਫੜ ਕੇ ਤੇ ਕ੍ਰਾਈਮ ਨੂੰ ਇਸ ਜ਼ਿਲ੍ਹੇ ਦੇ ਵਿੱਚ ਘੱਟ ਤੋਂ ਘੱਟ ਠੱਲ ਪਾਈ ਹੈ।
ਸਰ, ਕਿੰਨੇ ਗੈਂਗਸਟਰ ਨੇ ਟੋਟਲ?
ਇਸੇ ਤਰੀਕੇ ਦੇ ਨਾਲ ਤੁਹਾਨੂੰ ਮੈਂ ਦੱਸਣ ਲੱਗਾ ਕਿ ਪੰਜ ਬੰਦੇ, ਇਹ ਦੋ ਬੰਦੇ ਇਹ ਨੇ ਤੇ ਚਾਰ ਹੋਰ ਸੀਗੇ ਜਿਹੜੇ ਮੋਨੂ ਗੁੱਜਰ ਤੇ ਲੱਖਾ ਤੇ ਅਮਨ, ਇਹ ਤਿੰਨ ਬੰਦੇ ਜਿਹੜੇ ਆ, ਇਹਨੇ ਰਵੀ ਬਲਾਚੌਰੀਆ ਜਿਹੜਾ ਜੇਲ੍ਹ 'ਚ ਬੈਠਾ, ਉਸ ਦੇ ਇਸ਼ਾਰਿਆਂ ਤੇ ਕੰਮ ਕਰਦੇ ਸੀ। ਇਹਨਾਂ ਨੇ ਗੋਲੀ ਚਲਾਈ ਸੀ ਬੁੱਲੋਵਾਲ ਦੇ ਵਿੱਚ। ਪਿਛਲੇ ਮਹੀਨੇ ਇੱਕ ਗੋਲੀकांਡ ਹੋਇਆ ਸੀ, ਜਿਸ ਦੇ ਵਿੱਚ ਗੋਲੀਆਂ ਚਲਾ ਕੇ ਤੇ ਕਾਰ 'ਚ ਬੰਦੇ ਫਰਾਰ ਹੋ ਗਏ ਸੀ। ਇਹਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਤਿੰਨਾਂ ਕੋਲੋਂ ਚਾਰ ਕੇ ਪੰਜ ਰਿਵਾਲਵਰ ਲੱਭੇ ਨੇ ਤੇ ਇਹਨਾਂ ਦੇ ਖਿਲਾਫ ਕੇਸ ਰਜਿਸਟਰ ਕਰਤੇ ਗਏ ਨੇ। ਇਹ ਸਾਰੇ ਹੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਪੁਰਾਣੇ ਨਾਮੀ ਗੈਂਗਸਟਰ ਨੇ। ਸਾਰਿਆਂ ਦੇ ਖਿਲਾਫ ਤਕਰੀਬਨ ਚਾਰ ਚਾਰ ਕੇਸਿਸ ਐਸੇ ਨੇ ਜਿਹੜੇ ਅਨਡਿਟੈਕਟਡ ਸੀਗੇ, ਜਿਨ੍ਹਾਂ 'ਚ ਫੜੇ ਨਹੀਂ ਸੀਗੇ, ਜੋ ਹੁਣ ਇਹਨਾਂ ਨੂੰ ਫੜ ਕੇ ਇਹਨਾਂ ਸਾਰਿਆਂ ਕੇਸਿਸ ਦੇ ਵਿੱਚ ਇਹਨਾਂ ਦੀ ਅਸੀਂ ਅਰੈਸਟ ਪਾ ਰਹੇ। ਇਸੇ ਤਰੀਕੇ ਨਾਲ ਇੱਕ ਹੋਰ ਕੇਸ ਹੋਇਆ ਸੀ ਸਾਡੇ ਬੱਸ ਸਟੈਂਡ ਦੇ ਉੱਤੇ, ਉੱਥੇ ਇੱਕ ਇਨਸਾਨ ਨੇ ਗੋਲੀ ਚਲਾਈ ਸੀਗੀ, ਉਸ ਬੰਦੇ ਨੂੰ ਵੀ ਫੜ ਕੇ ਉਸ ਤੋਂ ਪਿਸਟਲ ਰਿਕਵਰ ਕਰ ਲਿਆ ਗਿਆ। ਟੋਟਲ ਹੁਣ ਤੱਕ ਅਸੀਂ ਇਹ ਜਿਹੜੇ ਨੇ ਸੱਤ ਬੰਦੇ ਅਰੈਸਟ ਕੀਤੇ ਨੇ ਤੇ ਅੱਠ ਇਹਨਾਂ ਕੋਲੋਂ ਅਸੀਂ ਵੈਪਨਸ ਰਿਕਵਰ ਕੀਤੇ ਨੇ ਤੇ ਕਾਫੀ ਸਾਰੇ ਕੇਸਿਸ ਜਿਨ੍ਹਾਂ ਦੇ ਵਿੱਚ ਇਹ ਵਾਂਟਡ ਸੀ, ਕੁਝ ਦੇ ਵਿੱਚ ਪੀਓ ਸੀ, ਉਹਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਫੜ ਕੇ ਤੇ ਹੁਣ ਜੇਲ੍ਹ ਭੇਜ ਰਹੇ ਹਾਂ।
ਸਰ, ਜਿੰਦਾ ਕਾਰਤੂਸ ਕਿੰਨੇ ਜੀ?
ਬਾਈ ਜਿੰਦਾ ਕਾਰਤੂਸ ਨੇ। ਇਹ ਵੈਪਨ ਹੈ ਤੇ ਲੋਕਲ ਮੇਡ ਹੀ ਲੱਗਦੇ ਨੇ, ਬਟ ਹੈ ਬਹੁਤ ਵਧੀਆ ਕੁਆਲਿਟੀ ਦੇ ਨੇ। ਸੱਤ ਸ਼ਾਟ ਪਿਸਟਲਸ ਨੇ ਬੱਤੀ ਬੋਰ ਦੇ।
ਸਰ, ਸਾਰੇ ਸਾਰਿਆਂ ਦੇ ਕੋਈ ਨਾ ਕੋਈ ਕੇਸ ਹੈਗਾ ਕੋਈ ਨਵਾਂ?
ਸਾਰੇ ਨਹੀਂ, ਸਾਰੇ ਦੇ ਸਾਰੇ ਹੀ ਪੁਰਾਣੇ ਨਾਮੀ ਨੇ। ਜਿੱਦਾਂ ਪ੍ਰਣਵ ਸਹਿਗਲ ਜਿਹੜਾ, ਇਸ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ, ਇੱਕ ਮਰਡਰ ਦਾ ਤੇ ਰੋਬਰੀ ਦਾ, ਇੱਕ ਤਿੰਨ ਸੌ ਸੱਤ ਦਾ। ਇਸੇ ਤਰੀਕੇ ਨਾਲ ਜਿਹੜਾ ਰਜਤ ਹੈ, ਇਹ ਪੀਓ ਹੈ ਇੱਥੇ ਲੋਕਲ ਇੱਕ ਕੇਸ ਦੇ ਵਿੱਚ। ਜਿਹੜੇ ਬਾਕੀ ਚਾਰ ਸੀਗੇ, ਜਸਮੀਤ, ਸੁਨੀਲ ਤੇ ਪਰਮਜੀਤ, ਜਿਨ੍ਹਾਂ ਨੂੰ ਅਸੀਂ ਕਹਿੰਦੇ ਲੱਕੀ, ਮੋਨੂ ਗੁੱਜਰ ਤੇ ਪੰਮਾ, ਇਹਨਾਂ ਤਿੰਨਾਂ ਦੇ ਖਿਲਾਫ ਚਾਰ ਚਾਰ ਪੰਜ ਪੰਜ ਪਰਚੇ ਦਰਜ ਨੇ। ਇਹ ਰਵੀ ਬਲਾਚੌਰੀਆ ਜਿਹੜਾ ਗੈਂਗਸਟਰ ਆ, ਉਹਦੇ ਅਕੰਪਲਿਸ ਨੇ, ਉਹਦੇ ਇਸ਼ਾਰਿਆਂ ਤੇ ਗੋਲੀਆਂ ਚਲਾਉਂਦੇ ਨੇ ਤੇ ਵਾਰਦਾਤਾਂ ਕਰਦੇ ਨੇ। ਪੰਮੇ ਦਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਸਪੈਸ਼ਲੀ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਥੇ ਇੱਕ ਸਾਡੇ ਲੋਕਲ ਪੁਲਿਸ ਇੰਸਪੈਕਟਰ ਦੇ ਬੇਟੇ ਦਾ ਕਤਲ ਹੋਇਆ ਸੀ। ਇਹ ਉਸ ਕੇਸ ਦੇ ਵਿੱਚ ਵੀ ਇਨਵੋਲਵਡ ਹੈ ਤੇ ਹੁਣੇ ਹੀ ਕੁਝ ਟਾਈਮ ਪਹਿਲਾਂ ਹੀ ਇਹ ਜ਼ਮਾਨਤ ਤੇ ਆਇਆ ਤੇ ਆ ਕੇ ਫਿਰ ਇਹਨੇ ਇਸ ਗੈਂਗ ਨਾਲ ਆਪਣਾ ਰਾਬਤਾ ਕਾਇਮ ਕਰਕੇ ਤੇ ਕ੍ਰਾਈਮ ਦੇ ਦੁਬਾਰਾ ਕ੍ਰਾਈਮ ਕਰਨ ਦੇ ਵਿੱਚ ਜਾ ਰਹੇ ਸੀ।
ਸਰ, ਹੁਸ਼ਿਆਰਪੁਰ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ।
ਹੁਸ਼ਿਆਰਪੁਰ ਪੁਲਿਸ ਦੀ ਜਿਹੜੀ ਟੀਮ ਹੈ, ਮੈਂ ਉਸ ਨੂੰ ਖਾਸ ਕਰਕੇ ਉਹਨਾਂ ਦੀ ਸ਼ਲਾਘਾ ਕਰਨਾ ਚਾਹੁੰਦਾ, ਜਿਸ ਨੂੰ ਲੀਡ ਕਰ ਰਹੇ ਨੇ ਸਾਡੇ ਐਸਪੀਡੀ ਰਵਿੰਦਰ ਜੀ, ਇਸ ਦੇ ਨਾਲ ਸੀਆਈਏ ਇੰਚਾਰਜ ਸ਼ਿਵ, ਬੁੱਲੋਵਾਲ ਦੇ ਸਾਡੇ ਜਿਹੜੇ ਐਸਐਚਓ ਨੇ ਪ੍ਰਦੀਪ ਜੀ। ਇਹਨਾਂ ਸਾਰਿਆਂ ਨੇ ਹੀ ਰਲ ਮਿਲ ਕੇ ਬਹੁਤ ਵਧੀਆ ਕੰਮ ਕੀਤਾ ਐਂਡ ਇਸ ਕੰਮ ਨਾਲ, ਇਹਨਾਂ ਬੰਦਿਆਂ ਦੇ ਫੜੇ ਜਾਣ ਨਾਲ ਤੇ ਇੰਨੇ ਅਸਲੇ ਫੜਨ ਨਾਲ ਕ੍ਰਾਈਮ ਨੂੰ ਇਸ ਜ਼ਿਲ੍ਹੇ ਦੇ ਵਿੱਚ ਜ਼ਰੂਰ ਠੱਲ ਪਏਗੀ।
ਇਹ ਜਿਹੜੇ ਗੈਂਗਸਟਰ।
ਗੈਂਗਸਟਰਸ ਨੇ, ਇਹਨਾਂ ਦੇ ਖਿਲਾਫ ਨਵਾਂ ਸ਼ਹਿਰ 'ਚ ਵੀ ਪਰਚੇ ਦਰਜ ਨੇ, ਸਾਡੇ ਇੱਥੇ ਵੀ ਪਰਚੇ ਦਰਜ ਨੇ।
ਸਰ, ਕਿਸੇ ਬਾਹਰ ਸਟੇਟ 'ਚ ਤਾਂ ਨਹੀਂ ਇਹਨਾਂ ਦੇ ਕੋਈ ਤਾਲਮੇਲ ਕੋਈ?
ਹੁਣ ਇਹਨਾਂ ਦੀ ਅਸੀਂ ਪੁੱਛਗਿੱਛ ਕਰਾਂਗੇ, ਜੇ ਕੋਈ ਗੱਲ ਸਾਹਮਣੇ ਆਏਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ।